ਵੋਟਾਂ ਦੀ ਗਿਣਤੀ ਜਿਹੜੀ ਹੈ ਸ਼ੁਰੂ ਹੋ ਗਈ ਸੀ, ਤਾਂ ਤਰਨਤਾਰਨ ਦੇ ਵਿੱਚੋਂ ਲਗਾਤਾਰ ਰੁਝਾਨ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ। ਹੁਣ ਤੱਕ ਪੰਜ ਰਾਊਂਡ ਦੀ ਗਿਣਤੀ ਜਿਹੜੀ ਹੈ ਉਹ ਮੁਕੰਮਲ ਹੋ ਚੁੱਕੀ ਹੈ ਤੇ ਪੰਜ ਰਾਊਂਡ ਦੇ ਰੁਝਾਨਾਂ ਦੇ ਵਿੱਚ ਟੱਕਰ ਦਾ ਮੁਕਾਬਲਾ ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਿਚਕਾਰ ਚੱਲ ਰਿਹਾ। ਇੱਕ ਰਿਵਾਈਵਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਮਿਲਿਆ ਇਸ ਚੋਣਾਂ ਦੇ ਵਿੱਚ ਉਹ ਦਿਖ ਰਿਹਾ। ਹੁਣ ਤੱਕ ਜੇਕਰ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਗਿਆਰਾਂ ਹਜ਼ਾਰ ਸੱਤ ਸੌ ਸਤਾਈ ਵੋਟਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਨੂੰ ਪਈਆਂ ਨੇ ਤੇ ਉਸ ਤੋਂ ਬਾਅਦ ਦੂਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਗਿਆਰਾਂ ਹਜ਼ਾਰ ਪੰਜ ਸੌ ਚਾਲੀ ਵੋਟਾਂ ਜਿਹੜੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਨੂੰ ਪਈਆਂ ਨੇ। ਤਾਂ ਮਹਿਜ਼ ਜੇਕਰ ਅਸੀਂ ਲੀਡ ਦੀ ਗੱਲ ਕਰੀਏ ਤਾਂ ਲੀਡ ਬਹੁਤ ਘੱਟ ਜਿਹੜੀ ਹੈ ਉਹ ਦੋਨੋਂ ਪਾਰਟੀਆਂ ਦੇ ਵਿਚਕਾਰ ਆ। ਆਮ ਆਦਮੀ ਪਾਰਟੀ ਬਹੁਤ ਘੱਟ ਲੀਡ ਦੇ ਨਾਲ ਉਹ ਜਿਹੜੀ ਹੈ ਅੱਗੇ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੜਾ ਚੰਗਾ ਜਿਨ੍ਹਾਂ ਨੇ ਪਰਫਾਰਮ ਕੀਤਾ ਹੈ, ਸ਼੍ਰੋਮਣੀ ਅਕਾਲੀ ਦਲ ਉਹਦੇ ਵਾਸਤੇ ਰਿਵਾਈਵਲ ਦੀ ਜਿਹੜੀ ਹੈ ਉਹ ਸ਼ੁਰੂਆਤ ਹੋਈ ਹੈ ਇਸ ਚੋਣਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ। ਮਹਿਜ਼ ਇੱਕ ਸੌ ਸਤਾਸੀ ਵੋਟਾਂ ਦੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਹਰਮੀਤ ਸੰਧੂ ਉਹ ਅੱਗੇ ਜਾ ਰਹੇ ਨੇ। ਤਾਂ ਇਹ ਬਾਰ-ਬਾਰ ਜਿਹੜਾ ਟੱਕਰ ਦਾ ਮੁਕਾਬਲਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਵਿਚਕਾਰ ਚੱਲ ਰਿਹਾ, ਮਹਿਜ਼ ਡੇਢ ਸੌ ਤੋਂ ਦੋ ਸੌ ਵੋਟਾਂ ਦੇ ਫਰਕ ਦੇ ਨਾਲ ਇਹ ਮੁਕਾਬਲਾ ਚੱਲ ਰਿਹਾ। ਤਾਂ ਅਕਾਲੀ ਦਲ ਦੀ ਪੰਥਕ ਵੋਟ, ਪੰਥਕ ਪਾਰਟੀ ਕਹਾਉਣ ਵਾਲੀ ਅਕਾਲੀ ਦਲ ਦਾ ਰਿਵਾਈਵਲ ਇਸ ਚੋਣਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਅਕਾਲੀ ਦਲ ਦਾ ਜੋ ਕੈਡਰ ਵੋਟ ਸੀ, ਜੋ ਪੰਥਕ ਵੋਟ ਸੀ, ਉਹ ਭੁਗਤੀ ਹੈ ਇਸ ਵਾਰ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਦਲ ਨੂੰ ਵੋਟ ਬਹੁਤ ਚੰਗੀ ਵੋਟ ਜਿਹੜੀ ਆ ਪਈ ਆ। ਹਾਲਾਂਕਿ ਹਜੇ ਪੰਜ ਰਾਊਂਡ ਦੀ ਗਿਣਤੀ ਹੋਈ ਹੈ, ਸੋਲਾਂ ਰਾਊਂਡ ਜਿਹੜੇ ਤਰਨਤਾਰਨ ਜਿਮਨੀ ਚੋਣ ਦੇ ਨਤੀਜਿਆਂ ਦੇ ਵਿੱਚੋਂ ਹੋਣੇ ਆ। ਪੰਜ ਰਾਊਂਡਸ ਦੇ ਵਿੱਚ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਵਿਚਕਾਰ ਸਿਰਫ ਇੱਕ ਸੌ ਸਤਾਸੀ ਵੋਟਾਂ ਦਾ ਫਰਕ ਹੈ। ਸਵੇਰ ਤੋਂ ਜਦੋਂ ਹੀ ਗਿਣਤੀ ਸ਼ੁਰੂ ਹੋਈ ਸੀ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਉਹ ਅੱਗੇ ਜਾ ਰਹੇ ਸੀ, ਤਾਂ ਹੁਣ ਪੰਜਵੇਂ ਗੇੜ ਦੇ ਵਿੱਚ ਇੱਕ ਸੌ ਸਤਾਸੀ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਨੇ ਅੱਗੇ ਹੋਏ ਨੇ। ਉਸ ਤੋਂ ਬਾਅਦ ਕਾਂਗਰਸ ਦੀ ਜੇਕਰ ਗੱਲ ਕਰੀਏ ਤਾਂ ਕਾਂਗਰਸ ਤੀਜੇ ਨੰਬਰ ਤੇ ਚੱਲ ਰਹੀ ਹੈ। ਤਰੇਹਠ ਸੌ ਉਨੱਤੀ ਵੋਟਾਂ ਜਿਹੜੀਆਂ ਨੇ ਉਹ ਕਾਂਗਰਸ ਨੂੰ ਪਈਆਂ ਨੇ। ਮਹਿਜ਼ ਕੋਈ ਇਹ ਕੁਛ ਕੀ ਵੋਟਾਂ ਜਿਹੜੀਆਂ ਨੇ ਕਾਂਗਰਸ ਨੂੰ ਪਈਆਂ ਤੇ ਤੀਜੇ ਨੰਬਰ ਤੇ ਕਾਂਗਰਸ ਚੱਲ ਰਹੀ ਹੈ। ਹਾਲਾਂਕਿ ਕਾਂਗਰਸ ਦਾ ਕਹਿਣਾ ਸੀਗਾ ਕਿ ਅਸੀਂ ਬਹੁਤ ਮਜ਼ਬੂਤੀ ਦੇ ਨਾਲ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਖੜੇ ਹਾਂ ਤੇ ਜਿੱਤਾਂਗੇ ਵੀ, ਪਰ ਉਹਨਾਂ ਦੇ ਉਮੀਦਵਾਰ ਕਰਨਵੀਰ ਸਿੰਘ ਬੁਰਜ ਕੋਈ ਬਹੁਤਾ ਵਧੀਆ ਪਰਫਾਰਮ ਕਰਦੇ ਨਹੀਂ ਨਜ਼ਰ ਆ ਰਹੇ। ਤਰਨਤਾਰਨ ਦੀ ਜਿਮਨੀ ਚੋਣਾਂ ਦੇ ਵਿੱਚ ਤੀਜੇ ਨੰਬਰ ਤੇ ਤਰੇਹਠ ਸੌ ਉਨੱਤੀ ਵੋਟਾਂ ਤੇ ਤੀਜੇ ਨੰਬਰ ਤੇ ਉਹ ਚੱਲ ਰਹੇ ਨੇ। ਤਾਂ ਲਗਾਤਾਰ ਤਰਨਤਾਰਨ ਜਿਮਨੀ ਚੋਣਾਂ ਲਈ ਵੋਟਾਂ ਦੀ ਗਿਣਤੀ ਉਹ ਜਾਰੀ ਹੈ, ਰੁਝਾਨ ਜਿਹੜੇ ਨੇ ਉਹ ਲਗਾਤਾਰ ਆ ਰਹੇ ਨੇ। ਪੰਜਵੇਂ ਗੇੜ ਦੇ ਜਿਹੜੇ ਰੁਝਾਨ ਨੇ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਨੇ, ਪਰ ਮਹਿਜ਼ ਇੱਕ ਸੌ ਸਤਾਸੀ ਵੋਟਾਂ ਨੇ ਔਰ ਇੱਕ ਸੌ ਸਤਾਸੀ ਵੋਟਾਂ ਬਹੁਤ ਘੱਟ ਮੰਨੀਆਂ ਜਾਂਦੀਆਂ ਨੇ। ਕਦ ਕਦ ਕਿਸੇ ਵੇਲੇ ਵੀ ਇਹ ਗੇਮ ਜਿਹੜੀ ਹੈ ਪਲਟ ਸਕਦੀ ਹੈ। ਤਾਂ ਜਿਹੜੀ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ, ਉਹਨਾਂ ਨੂੰ ਗਿਆਰਾਂ ਹਜ਼ਾਰ ਪੰਜ ਸੌ ਚਾਲੀ ਵੋਟਾਂ ਜਿਹੜੀਆਂ ਨੇ ਉਹ ਪਈਆਂ ਨੇ ਤੇ ਪੰਜਵੇਂ ਗੇੜ ਦੀਆਂ ਜਿਹੜੀਆਂ ਗਿਣਤੀ ਹੈ ਉਹ ਲਗਾਤਾਰ ਜਾਰੀ ਹੈ। ਉਸ ਤੋਂ ਬਾਅਦ ਜੇਕਰ ਅਸੀਂ ਵਾਰਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਖਾਲਸਾ ਦੀ ਗੱਲ ਕਰੀਏ ਤਾਂ ਉਹ ਚੌਥੇ ਨੰਬਰ ਤੇ ਚੱਲ ਰਹੇ ਨੇ, ਚੌਥੇ ਨੰਬਰ ਤੇ ਚੱਲ ਰਹੇ ਨੇ, ਉਹਨਾਂ ਨੂੰ ਸੰਤਾਲੀ ਸੌ ਚੁਤਾਲੀ ਵੋਟਾਂ ਜਿਹੜੀਆਂ ਨੇ ਉਹ ਪਈਆਂ ਨੇ। ਭਾਜਪਾ ਦੀ ਜੇਕਰ ਗੱਲ ਕਰੀਏ ਤਾਂ ਭਾਜਪਾ ਬਹੁਤ ਮਾੜਾ ਪਰਫਾਰਮ ਕਰ ਰਹੀ ਹੈ। ਪੰਜਵੇਂ ਨੰਬਰ ਤੇ ਭਾਜਪਾ ਇਸ ਸਮੇਂ ਚੱਲ ਰਹੀ ਹੈ, ਮਹਿਜ਼ ਗਿਆਰਾਂ ਸੌ ਸਤਾਨਵੇਂ ਵੋਟਾਂ ਜਿਹੜੀਆਂ ਨੇ ਉਹ ਭਾਜਪਾ ਨੂੰ ਪਈਆਂ ਨੇ। ਤਾਂ ਭਾਜਪਾ ਜੋ ਬਹੁਤ ਵੱਡੀ ਪਾਰਟੀ ਕਹਾਉਣ ਵਾਲੀ ਪਾਰਟੀ ਹੈ ਪੰਜਾਬ ਦੇ ਵਿੱਚ, ਉਹ ਆਪਣੇ ਦਮ ਤੇ ਇਕੱਲੇ ਵੋਟਾਂ ਜਿੱਤਣ ਦੇ ਦਾਅਵੇ ਜਿਹੜੀ ਹੈ ਕਰਦੀ ਹੈ, ਇਕੱਲੇ ਮੁੱਖ ਮੰਤਰੀ ਬਣਾਉਣ ਦੇ ਦਾਅਵੇ ਕਰਦੀ ਹੈ, ਪਰ ਇਹ ਵੋਟਾਂ ਦੇ ਵਿੱਚ ਬਹੁਤ ਜ਼ਿਆਦਾ ਪਿਛੜੀ ਨਜ਼ਰ ਆ ਰਹੀ ਹੈ। ਮਹਿਜ਼ ਗਿਆਰਾਂ ਸੌ ਸਤਾਨਵੇਂ ਵੋਟਾਂ ਜਿਹੜੀਆਂ ਨੇ ਪੰਜਵੇਂ ਗੇੜ ਦੇ ਗਿਣਤੀ ਦੇ ਵਿੱਚ ਭਾਜਪਾ ਦੇ ਖਾਤੇ ਦੇ ਵਿੱਚ ਸਾਹਮਣੇ ਆਈਆਂ। ਤਾਂ ਲਗਾਤਾਰ ਜਿਹੜਾ ਮੁਕਾਬਲਾ ਆ ਉਹ ਬੜਾ ਫਸਵਾਂ ਮੁਕਾਬਲਾ ਚੱਲ ਰਿਹਾ, ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਬਹੁਤ ਫਸਵਾਂ ਮੁਕਾਬਲਾ ਚੱਲ ਰਿਹਾ। ਤਾਂ ਜਿੱਦਾਂ ਹੀ ਹੁਣ ਸਮਾਂ ਲੰਘੇਗਾ, ਬਾਰਾਂ ਤੋਂ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਸਥਿਤੀ ਜਿਹੜੀ ਹੈ ਇਹ ਸਾਫ਼ ਹੋ ਜਾਏਗੀ ਕਿ ਕਿਹੜੀ ਪਾਰਟੀ ਦਾ ਉਮੀਦਵਾਰ ਲੀਡ ਫੜਦਾ ਜਾ ਰਿਹਾ। ਪਰ ਜੇਕਰ ਮਹਿਜ਼ ਡੇਢ ਸੌ ਤੋਂ ਦੋ ਸੌ ਵੋਟਾਂ ਦਾ ਵਿਚਕਾਰ ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਵਿੱਚ ਰਿਹਾ ਤਾਂ ਇਹ ਨੈਕ ਟੂ ਨੈਕ ਫਾਈਟ ਜਿਹੜੀ ਆ ਲਗਾਤਾਰ ਚੱਲਦੀ ਰਹੇਗੀ ਤੇ ਜਦ ਤੱਕ ਫਿਰ ਆਖਰੀ ਰਾਊਂਡ ਦੇ ਨਤੀਜੇ ਨਹੀਂ ਆਉਂਦੇ ਉਨੀ ਦੇਰ ਤੱਕ ਸਾਫ਼ ਨਹੀਂ ਹੋਏਗਾ ਕਿ ਕਿਹੜੀ ਪਾਰਟੀ ਦਾ ਉਮੀਦਵਾਰ ਜਿੱਤ ਪਾਏਗਾ, ਕਿਉਂਕਿ ਸਵੇਰ ਤੋਂ ਜੋ ਸਥਿਤੀ ਜਿਹੜੀ ਆ ਬਣੀ ਹੋਈ ਹੈ, ਕਿਸੇ ਵੀ ਇੱਕ ਤਰਫਾ ਬਹੁਮਤ ਜਿਹੜੀ ਹੈ ਕਿਸੇ ਪਾਰਟੀ ਨੂੰ ਜਿਹੜੀ ਹੈ ਨਹੀਂ ਦੇਖਣ ਨੂੰ ਮਿਲ ਰਹੀ। ਜੇਕਰ ਹਰਮੀਤ ਸੰਧੂ ਦੀ ਗੱਲ ਕਰੀਏ ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਪਿਛਲੀਆਂ ਚੋਣਾਂ ਦੇ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੀਗੇ, ਤਾਂ ਕਿਤੇ ਨਾ ਕਿਤੇ ਉਹਨਾਂ ਦਾ ਵੀ ਕੁਝ ਫੇਲੀਅਰ ਜਿਹੜਾ ਆ ਉਹ ਇਹਨਾਂ ਚੋਣਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜਿਹੜੇ ਉਹਨਾਂ ਦੇ ਅਕਾਲੀ ਦਲ ਦਾ ਕੈਡਰ ਸੀਗਾ, ਜਿਹੜੇ ਉਹਨਾਂ ਦੇ ਸਾਥੀ ਸੀਗੇ ਅਕਾਲੀ ਦਲ ਦੇ ਵਿੱਚ, ਜਿਨ੍ਹਾਂ ਨੇ ਪਹਿਲਾਂ ਚੋਣਾਂ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਸੀ, ਕਿਤੇ ਨਾ ਕਿਤੇ ਇਹ ਨਜ਼ਰ ਆ ਰਿਹਾ ਕਿ ਉਹਨਾਂ ਨੇ ਸਾਥ ਨਹੀਂ ਦਿੱਤਾ, ਆਪਣੇ ਅਕਾਲੀ ਦਲ ਦੇ ਬੰਦਿਆਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਲਿਆਉਣ ਦੇ ਵਿੱਚ ਅਸਫਲ ਰਹੇ ਨੇ ਹਰਮੀਤ ਸੰਧੂ। ਤੇ ਦੂਜੇ ਪਾਸੇ ਅਕਾਲੀ ਦਲ ਦੀ ਪਰਫਾਰਮੈਂਸ ਜਿਹੜੀ ਆ ਬਹੁਤ ਵਧੀਆ ਰਹੀ ਹੈ। ਹਾਲਾਂਕਿ ਖਡੂਰ ਸਾਹਿਬ ਦੇ ਅਧੀਨ ਲੋਕ ਸਭਾ ਦੇ ਅੰਡਰ ਇਹ ਹਲਕਾ ਤਰਨਤਾਰਨ ਆਉਂਦਾ ਹੈ ਤੇ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ ਤਾਂ ਅੰਮ੍ਰਿਤਪਾਲ ਸਿੰਘ ਨੇ ਇੱਥੋਂ ਵੱਡੀ ਲੀਡ ਦੇ ਨਾਲ ਚੋਣਾਂ ਜਿੱਤੀਆਂ ਸੀਗੀਆਂ, ਲੱਖਾਂ ਦੇ ਵਿੱਚ ਲੀਡ ਲੈ ਕੇ ਇਹ ਚੋਣ ਲੋਕ ਸਭਾ ਦੀ ਜਿੱਤੀ ਸੀ, ਜੇਲ੍ਹ ਦੇ ਵਿੱਚ ਬੈਠ ਕੇ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠ ਕੇ ਜਿੱਤੀ ਸੀ। ਪਰ ਉਹਨਾਂ ਦੀ ਪਾਰਟੀ ਵਾਰਸ ਪੰਜਾਬ ਦੇ ਵਾਸਤੇ ਵੀ ਇਹ ਖਤਰੇ ਦੀ ਘੰਟੀ ਹੈ ਜੇਕਰ ਸ਼੍ਰੋਮਣੀ ਅਕਾਲੀ ਦਲ ਇੱਥੋਂ ਲੀਡ ਕਰਦੀ ਹੈ। ਪਰ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਇੱਥੋਂ ਵੋਟਾਂ ਪਈਆਂ ਨੇ, ਫਿਰ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਾਸਤੇ ਬਹੁਤ ਸੁੱਖ ਦਾ ਸਾਹ ਲੈਣ ਵਾਲੀ ਗੱਲ ਹੈ ਕਿ ਉਹਨਾਂ ਦਾ ਜਿਹੜਾ ਪਾਰਟੀ ਕੈਡਰ ਹੈ, ਲੋਕ ਉਹਨਾਂ ਨੂੰ ਯਾਦ ਕਰ ਰਹੇ ਨੇ, ਰਿਵਾਈਵਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਉਹ ਹੋ ਰਿਹਾ। ਤਾਂ ਲਗਾਤਾਰ ਵੋਟਾਂ ਦੀ ਗਿਣਤੀ ਜਾਰੀ ਹੈ, ਪੰਜ ਰਾਊਂਡ ਦੇ ਨਤੀਜੇ ਰੁਝਾਨ ਜਿਹੜੇ ਨੇ ਉਹ ਸਾਹਮਣੇ ਆਏ ਨੇ। ਤਾਂ ਅੱਗੇ ਅੱਗੇ ਜਿਸ ਤਰੀਕੇ ਦੇ ਨਾਲ ਰੁਝਾਨ ਹੋਰ ਆਣਗੇ, ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਵਾਂਗੇ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਰਮਜੀਤ ਸਿੰਘ, Jan Hetaishi, ਧੰਨਵਾਦ।